ਕਾਰਵਾਈ ਦੇ ਬਾਰੇ ਕੀ ਲੱਗਦਾ?
ਮੈਂ ਰਮਨਦੀਪ ਸਿੰਘ ਸੰਧੂ ਜੀ, ਸ੍ਰੀ ਮੁਕਤਸਰ ਸਾਹਿਬ ਆਦਰਸ਼ ਨਗਰ ਰਹਿਣ ਦਾ ਵਾਸੀ ਹਾਂ ਜੀ। ਜੋ ਵੀ ਇੱਕ ਨਸ਼ਿਆਂ ਵਿਰੁੱਧ ਕੰਮ ਚੱਲ ਰਿਹਾ ਵੀਰੇ, ਬਹੁਤ ਵਧੀਆ ਚੱਲ ਰਿਹਾ। ਪੰਜਾਬ ਸਰਕਾਰ ਦਾ ਧੰਨਵਾਦ ਹੈ ਤੇ ਪੰਜਾਬ ਪੁਲਿਸ ਦਾ ਧੰਨਵਾਦ ਹੈ ਜੀ। ਐਸਐਸਪੀ ਸਾਹਿਬ ਸ੍ਰੀ ਮੁਕਤਸਰ ਸਾਹਿਬ ਦਾ ਧੰਨਵਾਦ ਕਰਦੇ ਹਾਂ ਜੀ। ਜਦੋਂ ਵੀ ਸਾਡੇ ਦੇ ਆਸੇ-ਪਾਸੇ ਨਸ਼ਾ ਵਿਕਦਾ ਜੀ, ਤਾਂ ਅਸੀਂ ਪੁਲਿਸ ਨੂੰ ਨਾਲ ਦੀ ਨਾਲ ਕੰਸੀਡਰ ਕਰਦੇ ਹਾਂ ਜੀ, ਤੇ ਪੁਲਿਸ ਨਾਲ ਦੀ ਨਾਲ ਐਸਐਸਪੀ ਸਾਹਿਬ ਤੇ ਡੀਐਸਪੀ ਸਾਹਿਬ, ਐਸਐਸ ਸਾਹਿਬ ਉਸੇ ਵੇਲੇ ਹੀ ਮੁਲਾਜ਼ਮ ਭੇਜ ਕੇ ਉੱਥੇ ਰੇਡ ਕਰਵਾਉਂਦੇ ਆ ਜੀ।
ਕਿੰਨਾ ਹੀ ਫਰਕ ਪਿਆ ਹੁਣ?
ਹੁਣ ਅੱਗੇ ਨਾਲੋਂ ਜੀ 100 ਵਿੱਚੋਂ ਹੀ ਕਰੀਏ ਤਾਂ 85% ਪੂਰਾ ਫਰਕ ਪੈ ਗਿਆ ਨਸ਼ੇ ਦਾ ਜੀ। ਹਾਂਜੀ।
ਕਿਸ ਏਜ ਦੇ ਜਿਹੜੇ ਬੱਚੇ ਨੇ, ਜਿਹੜੇ ਪੈਡਲਰ ਨੇ, ਕੋਈ ਕੁਛ ਆਈਡੀਆ ਹੈਗਾ?
ਸਰ, ਨੌਜਵਾਨੀ ਜਿਹੜੀ ਹੈਗੀ ਸਾਰੀ ਨਸ਼ਿਆਂ ਵਿਰੁੱਧ ਹੀ ਤੁਰੀ ਫਿਰਦੀ ਹੈ ਜੀ। ਪਰ ਹੁਣ ਇਸ ਕਰਕੇ ਬਹੁਤ ਧੰਨਵਾਦ ਆ ਪੰਜਾਬ ਸਰਕਾਰ ਦਾ, ਜਿਨ੍ਹਾਂ ਨੇ ਆਹ ਕਦਮ ਚੁੱਕਿਆ ਜੀ। ਪਿਛਲੀਆਂ ਸਰਕਾਰਾਂ ਦੇ ਵਿੱਚ ਤੁਸੀਂ ਦੇਖਿਆ ਹੀ ਹੈ ਜਿਹੜਾ ਬੇੜਾ ਗਰਕ ਹੋਇਆ ਜੀ, ਤੇ ਮਾਨ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ।
ਵੀਰੇ, ਜਿਹੜਾ ਘਰ ਅੱਜ ਟੁੱਟਿਆ, ਇਹਨਾਂ ਦਾ ਕੀ ਰਿਕਾਰਡ ਸੀ? ਤੁਹਾਨੂੰ ਕੀ ਜਾਣਕਾਰੀ ਹੈ?
ਇਸ ਚੀਜ਼ ਬਾਰੇ ਇਹੀ ਭਾਈ, ਇਹ ਨਸ਼ਾ ਹੀ ਵਿਕਦਾ ਸੀ ਤੇ ਨਸ਼ਾ ਹੀ ਇੱਥੇ ਆ ਕੇ ਮੰਡੀਰ ਕਰਦੀ ਸੀ।
ਲੱਗਦਾ ਕੁਝ ਚੰਗਾ ਹੋਇਆ ਇਹ ਕੰਮ ਕਰ?
ਹਾਂ, ਬਹੁਤ ਵਧੀਆ ਕੰਮ ਹੋਇਆ ਵੀਰੇ।
ਹਾਂਜੀ, ਦਰਸ਼ਨਾ ਕੌਰ ਨਾਮ ਆ ਮੇਰਾ। ਅਸੀਂ ਮੁਕਤਸਰ ਸਾਹਿਬ ਤੋਂ ਬੋਲ ਰਹੇ ਹਾਂ। ਅਸੀਂ ਨਸ਼ਿਆਂ ਤੋਂ ਬਹੁਤ ਦੁਖੀ ਸੀਗੇ। ਸਰਕਾਰ ਨਸ਼ਿਆਂ ਬਦਲੇ ਬਹੁਤ ਵਧੀਆ ਕੰਮ ਕਰ ਰਹੀ ਆ। ਅਸੀਂ ਇਹ ਕੰਮ ਤੇ ਬਹੁਤ ਖੁਸ਼ ਹਾਂ, ਜਿਹੜਾ ਸਰਕਾਰ ਨੇ ਵਧੀਆ ਐਕਸ਼ਨ ਲਿਆ ਵਾ। ਹਾਂਜੀ।
ਕੀ ਕੀ ਫਰਕ ਪਿਆ, ਕੀ ਮਹਿਸੂਸ ਕਰਦੇ?
ਹਾਂਜੀ, ਪਹਿਲਾਂ ਨਾਲੋਂ ਨਸ਼ਾ ਘੱਟ ਆ। ਪਹਿਲਾਂ ਜ਼ਿਆਦਾ ਵਿਕਦਾ ਸੀਗਾ, ਆਵਾਜਾਈ ਵੀ ਬਹੁਤ ਹੁੰਦੀ ਸੀਗੀ, ਆਉਣ ਜਾਣ ਤੋਂ ਬਹੁਤ ਪਰੇਸ਼ਾਨ ਸੀ ਅਸੀਂ ਇੱਥੇ। ਹਾਂਜੀ, ਹੁਣ ਘੱਟ ਆ।
ਤੁਸੀਂ thank you ਕਰੋਗੇ ਸੀਐਮ ਸਾਹਿਬ ਦਾ ਨਾਲੇ ਐਸਐਸਪੀ ਸਾਹਿਬ?
ਹਾਂਜੀ, ਅਸੀਂ ਸੀਐਮ ਸਾਹਿਬ ਦਾ, ਐਸਐਸਪੀ the thank you ਬੋਲਦੇ ਹਾਂ ਕਿ ਇਹਨਾਂ ਨੇ ਬਹੁਤ ਵਧੀਆ ਕੰਮ ਕੀਤਾ ਹੈ।
ਮੈਂ ਜੀ ਮੁਕਤਸਰ ਦਾ ਨਿਵਾਸੀ ਹਾਂ ਜੀ। ਇਹ ਜਿਹੜੀ ਨਸ਼ਾ ਮੁਹਿੰਮ ਵਿਰੁੱਧ ਚੱਲੀ ਆ, ਬਹੁਤ ਸੋਹਣਾ ਕੰਮ ਪੰਜਾਬ ਦੀ ਪੁਲਿਸ ਕਰ ਰਹੀ ਆ। ਜਦੋਂ ਵੀ ਸਾਨੂੰ ਕਿਤੇ ਨਸ਼ੇ ਵਿਰੋਧੀ ਜਾਣਕਾਰੀ ਮਿਲਦੀ ਆ, ਅਸੀਂ ਜਾਂਦੇ ਹਾਂ ਤੇ ਸਾਡੇ ਨਾਲ ਹੀ ਤੁਰਦੇ ਆ। ਬਹੁਤ ਵਧੀਆ ਇਹ ਕੰਮ ਭਗਵੰਤ ਮਾਨ ਸਰਕਾਰ ਦਾ ਹੈ ਜੀ। ਧੰਨਵਾਦ ਜੀ।
ਲੱਗਦਾ ਕੋਈ ਸਮਾਜ ਤੇ ਇਹਦਾ ਅਸਰ ਪਊਗਾ?
ਹਾਂਜੀ, ਬਹੁਤ ਜ਼ਿਆਦਾ ਅਸਰ ਪਊਗਾ ਜੀ। ਇਹ ਬੱਚਿਆਂ ਦੀ ਜਿਹੜੀ ਆ ਜਵਾਨੀ ਆ, ਰੁਲਣੋਂ ਬਚ ਜੂਗੀ ਇਹ।
ਧੰਨਵਾਦ।
ਮੇਰਾ ਨਾਮ ਸੋਨੂ ਸੋਢੀ ਹੈ ਜੀ, ਮੈਂ ਕੋਟ ਰੋਡ ਦਾ ਹੀ ਰਹਿਣ ਵਾਲਾ।
ਵੀਰ ਜੀ, ਜਿਹੜੇ ਘਰ ਤੋੜੇ ਜਾ ਰਹੇ, ਕੀ ਲੱਗਦਾ ਪੰਜਾਬ ਸਰਕਾਰ ਦਾ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਰਲ ਕੇ ਜੋ ਕੰਮ ਕਰ ਰਹੇ ਨੇ, ਇਹ ਬਹੁਤ ਵਧੀਆ ਕਰ ਰਹੇ ਨੇ। ਇਸ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਜੋ ਵੀ ਬੰਦਾ ਨਸ਼ਾ ਵੇਚੂਗਾ, ਉਹਨੂੰ ਵੀ ਇਹ ਮਾਹੌਲ ਵੇਖ ਕੇ ਉਹਨੂੰ ਡਰ ਲੱਗੂਗਾ ਵੀ ਸਾਡੇ ਨਾਲ ਵੀ ਇਹ ਕੰਮ ਹੋ ਸਕਦਾ ਹੈ।
ਲੱਗਦਾ ਸਮਾਜ ਨੂੰ ਇਹਦਾ ਚੰਗਾ ਸੁਨੇਹਾ ਮਿਲੂਗਾ?
ਜ਼ਰੂਰ ਮਿਲੂਗਾ ਜੀ, ਇਹ ਬਹੁਤ ਵਧੀਆ ਕੰਮ ਕੀਤਾ ਪੰਜਾਬ ਸਰਕਾਰ।
Thank you.
Punjab ਸਰਕਾਰ ਵੱਲੋਂ ਤੇ ਮਾਨਯੋਗ ਸੀਐਮ ਸਾਹਿਬ ਵੱਲੋਂ ਜੋ ਯੁੱਧ ਨਸ਼ੇ ਵਿਰੁੱਧ ਮੁਹਿੰਮ ਪਿਛਲੇ ਲਗਭਗ 4 ਮਹੀਨੇ ਤੋਂ ਲਗਾਤਾਰ ਚੱਲ ਰਹੀ ਹੈਗੀ ਹੈ, ਉਸ ਦੀ ਲਗਾਤਾਰਤਾ ਤੇ ਅੱਜ ਇੱਕ ਜੋ ਹਾਰਡਨ ਡਰੱਗ ਪੈਡਲਰ ਦੀ ਇੱਕ ਜੋ ਪ੍ਰਾਪਰਟੀ ਹੈਗੀ ਹੈ, ਜੋ proceed of sale of drugs ਦੀ ਸੀਗੀ, ਇਸ ਤੇ ਮਲਟੀਪਲ ਐਫਆਈਆਰ ਰਜਿਸਟਰ ਕੀਤੀ ਗਈ ਹੈਗੀ ਹੈ ਪਹਿਲਾਂ, ਤੇ ਇਸ ਦੇ ਬੇਸ ਤੇ ਵੈਰੀਫਿਕੇਸ਼ਨ ਕੀਤੀ ਗਈ ਤੇ ਜੋ ਕੰਸਰਨ ਜੋ ਸਿਵਲ ਬਾਡੀ ਹੈਗੀ ਈਓ, ਉਹਨਾਂ ਦੇ ਕੋਆਰਡੀਨੇਟ ਕੀਤਾ ਗਿਆ। ਸਾਰੀ ਮੁਕੰਮਲ ਕਾਰਵਾਈ ਵੈਰੀਫਾਈ ਕਰਕੇ ਅੱਜ ਡਿਮੋਲੀਸ਼ਨ ਐਕਸਰਸਾਈਜ਼ ਐਗਜ਼ੀਕਿਊਟ ਕੀਤੀ ਜਾ ਰਹੀ ਹੈ ਤੇ ਲਾਅ ਐਂਡ ਆਰਡਰ the situation ਤੇ ਏਰੀਆ ਸਿਕਿਉਰਿਟੀ ਤੇ ਪ੍ਰੋਪਰ ਸਿਕਿਉਰਿਟੀ ਮੇਨਟੇਨ ਕਰਨ ਲਈ ਸਾਰੇ ਬੰਦੋਬਸਤ ਅੱਜ ਕੀਤੇ ਗਏ ਹੈਗੇ। ਤੇ ਇਹ ਡੈਮੋਨਸਟ੍ਰੇਟਿਵ ਐਕਸ਼ਨ ਜੋ ਹੈ ਪ੍ਰਾਪਰਟੀ ਡਿਮੋਲੀਸ਼ਨ ਤੇ, ਇਹ ਪਬਲਿਕ 'ਚ ਇਹੀ ਮੈਸੇਜ ਦਿੱਤਾ ਜਾ ਰਿਹਾ ਹੈਗਾ ਕਿ ਜੋ ਵੀ ਕੋਈ ਸੇਲ ਆਫ ਡਰੱਗਸ ਤੇ ਕੋਈ ਪ੍ਰਾਪਰਟੀ ਬਣਾਏਗਾ ਤਾਂ ਉਸ 'ਚ ਡੈਮੋਨਸਟ੍ਰੇਟਿਵ ਤੇ ਡੈਟਰੈਂਟ ਐਕਸ਼ਨ ਹੋਏਗਾ ਤੇ ਐਗਜ਼ੈਂਪਲਰੀ ਐਕਸ਼ਨ ਹੋਏਗਾ। ਤੇ ਇਸ ਦੇ ਨਾਲ ਨਾਲ ਮੈਂ ਲੋਕਾਂ ਨੂੰ ਇਹੀ ਅਪੀਲ ਕਰਨਾ ਚਾਹਾਂਗਾ ਕਿ ਜਿੱਥੇ ਵੀ ਉਹਨਾਂ ਨੂੰ ਕੋਈ ਡਰੱਗ ਸਮਗਲਰ ਬਾਰੇ ਕੋਈ ਇਨਪੁਟ ਮਿਲਦੀ ਹੈਗੀ ਤਾਂ ਤੁਰੰਤ ਪੁਲਿਸ ਨਾਲ ਸ਼ੇਅਰ ਕੀਤੀ ਜਾਏ ਤੇ ਉਸ ਦੀ ਐਨੋਨਿਮਿਟੀ ਰੱਖੀ ਜਾਏਗੀ ਤੇ ਉਸ ਤੇ ਤੁਰੰਤ ਕਾਰਵਾਈ ਵੀ ਕੀਤੀ ਜਾਏਗੀ।
ਸਰ, ਜਿਨ੍ਹਾਂ ਦਾ ਘਰ ਤੋੜ ਰਹੇ ਆ, ਇਸ ਵੇਲੇ ਕਸਟਡੀ ਚ ਆ ਜਾਂ ਕਿਤੇ ਹੋਰ ਆ, ਕੁਛ ਹੈ ਇਹਨਾਂ ਦਾ ਐਟ ਪ੍ਰੈਜ਼ੈਂਟ ਕਿੱਥੇ ਹੋਣਗੇ ਇਹ ਲੋਕ?
ਨਹੀਂ, ਇਹਨਾਂ ਦੇ ਜੋ ਮੈਂ ਪਹਿਲਾਂ ਕਿਹਾ ਕਿ ਮਲਟੀਪਲ ਐਫਆਈਆਰਸ ਰਜਿਸਟਰਡ ਹੈਗੀ ਹੈ ਤੇ ਸਾਰੀ ਕਾਨੂੰਨੀ ਚੀਜ਼ ਤੇ ਵੈਰੀਫਾਈ ਕਰਕੇ ਹੀ ਅੱਗੇ ਦੀ ਕਾਰਵਾਈ ਕੀਤੀ ਜਾ ਰਹੀ ਹੈ।
ਸਰ, ਕਿੰਨੀਆਂ ਕੁ ਐਫਆਈਆਰਸ ਇਹਨਾਂ ਦੇ ਉੱਪਰ ਦਰਜ ਆ ਹੁਣ ਤੱਕ?
ਇਹ ਮਲਟੀਪਲ ਐਫਆਈਆਰਸ ਹੈਗੀ ਇਹਨਾਂ ਤੇ।
ਕੋਈ ਆਈਡੀਆ, ਕੋਈ 10 15?
ਪੰਜ ਐਫਆਈਆਰਸ ਰਜਿਸਟਰਡ ਹੈ।